ਵਾਲੀ ਜ਼ਿੰਦਗੀ ਤੇ ਹੁਣ ਵਾਲੀ ਜ਼ਿੰਦਗੀ 'ਚ ਕੀ ਫਰਕ ਹੈ? ਜਦੋਂ ਡਿਲੀਵਰੀ ਕਰਦੇ ਸੀਗੇ ਜਾਂ ਨਹੀਂ ਸੀ ਇੰਨੀਆਂ ਜ਼ਿੰਮੇਵਾਰੀਆਂ ਪਈਆਂ, ਜਾਂ ਹੁਣ ਇਹ ਕਾਰੋਬਾਰ ਕਰਕੇ ਕੀ ਫਰਕ ਕੀ ਹੈ?
ਭਾਜੀ ਦੇਖੋ, ਪਹਿਲਾਂ ਕਿਸੇ ਹੋਰ ਦੇ ਲਈ ਕੰਮ ਕਰਦੇ ਸੀ, ਕਿਸੇ ਹੋਰ ਨੂੰ ਰਾਜਾ ਬਣਾਉਣ ਦੇ ਸੀ, ਠੀਕ ਹੈ ਜੀ, ਉਹਦੀ ਕੰਪਨੀ ਚਲਾਉਣ ਦੇ ਸੀ। ਹੁਣ ਆਪ ਰਾਜੇ ਬਣੇ ਹੋਏ ਆ, ਆਪਣਾ ਕਰਨੇ ਆ।
ਹਾਂ।
200 ਬਚੇ, 500 ਬਚੇ, 1000 ਬਚੇ, ਆਪਣਾ ਮਿਹਨਤ ਦਾ ਠੋਕ ਕੇ ਕੋਈ ਜਾਂਦੇ ਆ, ਕਿਤੇ ਜਾਂਦੇ ਆ ਤੇ ਬੰਦੇ ਮਿਲਦੇ ਨੇ, ਉਹ ਬਾਬਾ ਜਾ ਰਹੇ ਸਾਗ ਵਾਲਾ, ਤੇ ਬੜਾ ਵਧੀਆ ਲੱਗਦਾ। ਪਹਿਲਾਂ ਆਪਾਂ ਕਿਸੇ ਨੂੰ ਕਹਿੰਦੇ ਹੁੰਦੇ ਸੀ ਕਿ ਯਾਰ ਉਹ ਜਾ ਰਿਹਾ ਹੈ ਨਾ, ਤੇ ਆਪਾਂ ਹੁਣ ਕੋਈ ਸਾਨੂੰ ਕਹਿੰਦਾ ਤੇ ਬੜਾ ਚੰਗਾ ਲੱਗਦਾ।
ਅੱਛਾ, ਕੀ ਬਾਤ ਹੈ। ਤੇ ਮਨ 'ਚ ਕਦੀ ਇਹ ਨਹੀਂ ਆਇਆ ਯਾਰ ਮੈਂ ਇੱਥੇ ਸਟਾਲ ਤੇ ਖੜਾ ਵਾਂ ਹਨਾ, ਕਿ ਜਿਵੇਂ ਚਲੋ ਬਾਣਾ ਵੀ ਪਾਇਆ, ਚਲੋ ਗੁਰੂ ਸਾਹਿਬ ਦੀ ਮਿਹਰ ਹੈ, ਤੇ ਲੇਕਿਨ ਮੈਂ ਇੱਥੇ ਸੜਕ ਤੇ ਖੜ ਕੇ ਯਾਰ ਕੰਮ ਕਰ ਰਿਹਾ ਵਾਂ, ਲੋਕ ਨਿਕਲਦੇ ਆ, ਕੋਈ ਰਿਸ਼ਤੇਦਾਰ ਦੇਖਦੇ ਹੋਣਗੇ ਯਾਰ ਉਹ ਸਾਈਡ ਤੇ ਖਲੋਤਾ।
ਨਹੀਂ ਭਾਜੀ, ਵੇਖਣ ਵਾਲੇ ਤੇ ਭਾਜੀ ਬੜਾ ਕੋ ਬੋਲਦੇ ਨੇ, ਮੰਦਾ ਕਹਿਣ ਵਾਲੇ ਰੱਬ ਨੂੰ ਮੰਦਾ ਕਹਿੰਦੇ ਜੇ, ਲੈ ਮੇਰਾ ਇਹ ਬਾਬੇ ਨਾਲ ਕੰਮ ਨਹੀਂ ਬਣਿਆ, ਦੂਜੇ ਕੋਲ ਚੱਲੀਏ, ਇਹਦੇ ਨਾਲ ਨਹੀਂ ਬਣਿਆ, ਉਹਦੇ ਕੋਲ ਚੱਲੀਏ। ਉਹ ਲੋਕਾਂ ਨੂੰ ਮੂੰਹ ਨਹੀਂ ਰੋਕ ਸਕਦੇ ਭਾਜੀ। ਲੋਕਾਂ ਨੇ ਤੁਹਾਨੂੰ ਮਾੜਾ ਕਹਿਣਾ, ਸਾਨੂੰ ਮਾੜਾ ਕਹਿਣਾ ਕਿ ਤੁਸੀਂ ਵੀਡੀਓ ਕਿਉਂ ਬਣਾਈ ਦੀ ਯਾਰ, ਤੇ ਤੂੰ ਬੋਲਿਆ ਕਿਵੇਂ ਹੈ। ਬੋਲਣ ਵਾਲਾ ਦਾ ਕਦੇ ਮੂੰਹ ਨਹੀਂ ਰੋਕ ਸਕਦੇ। ਨਾ ਉਹਨਾਂ ਨੇ ਕਦੇ ਮੇਰੀ ਦੁਕਾਨ ਤੇ ਆਉਣਾ, ਰੋਟੀ ਖਾਣੀ ਹੈ, ਨਾ ਤੁਹਾਡੇ ਉਹਨਾਂ ਚੈਨਲ ਨੂੰ ਕਦੇ ਸਬਸਕ੍ਰਾਈਬ ਕਰਨਾ, ਨਾ ਸ਼ੇਅਰ ਕਰਨਾ। ਬੋਲਣ ਵਾਲਾ ਬੋਲਣ ਦੋ, ਆਪਣਾ ਕੰਮ ਕਰੀ ਚੱਲੋ, ਉਹ ਬਾਬਾ ਵੇਖਦਾ।